ਛੱਤੀ ਸਾਲ ਦਾ ਰਾਕੇਸ਼ ਰਜਿੰਦਰ ਖੇੜੇਕਰ ਮੁੰਬਈ ਦੇ ਯੋਗੇਸ਼ਵਰੀ ਇਲਾਕੇ ਦੇ ਵਿੱਚ ਰਹਿੰਦਾ ਸੀ। ਗੌਰੀ ਅਨਿਲ ਸੰਵੇਰਕਰ ਬੱਤੀ ਸਾਲਾਂ ਦੀ, ਇਹ ਮੁੰਬਈ ਦੇ ਪਾਲਘਰ ਇਲਾਕੇ ਦੇ ਵਿੱਚ ਰਹਿੰਦੀ ਸੀ। ਰਾਕੇਸ਼ ਦਾ ਜਿਹੜਾ ਫਾਦਰ ਸੀ, ਉਹ ਗੌਰੀ ਦਾ ਮਾਮਾ ਲੱਗਦਾ ਸੀ, ਤਾਂ ਇਸੇ ਕਰਕੇ ਜੋ ਗੌਰੀ ਸੀ, ਇਹ ਬਚਪਨ ਤੋਂ ਹੀ ਉਹਨਾਂ ਦੇ ਘਰ ਦੇ ਵਿੱਚ ਆਉਂਦੀ ਜਾਂਦੀ ਸੀ ਤੇ ਇਹਨੇ ਜੋ ਹੁਣ ਦੀ ਇਹਦੀ ਪੜ੍ਹਾਈ ਸੀ, ਉਹ ਉਹਨਾਂ ਦੇ ਘਰ ਦੇ ਵਿੱਚ ਰਹਿ ਕੇ ਹੀ ਪੂਰੀ ਕੀਤੀ ਸੀ। ਰਾਕੇਸ਼ ਦੇ ਘਰ ਦੇ ਵਿੱਚ ਰਹਿੰਦੇ ਹੋਏ ਗੌਰੀ ਤੇ ਰਾਕੇਸ਼ ਦੀ ਆਪਸ ਦੇ ਵਿੱਚ ਕਾਫੀ ਗੱਲਬਾਤ ਹੁੰਦੀ ਸੀ, ਕਾਫੀ ਫਰੈਂਡਲੀ ਸੀ। ਹੁਣ ਇਸੇ ਦੌਰਾਨ ਇਹਨਾਂ ਦੀਆਂ ਇੰਨੀਆਂ ਜ਼ਿਆਦਾ ਨਜ਼ਦੀਕੀਆਂ ਹੋ ਜਾਂਦੀਆਂ ਨੇ ਕਿ ਇਹ ਇੱਕ ਦੂਜੇ ਨੂੰ ਪਿਆਰ ਕਰਨ ਲੱਗਦੇ ਨੇ। ਰਾਕੇਸ਼ ਤੇ ਗੌਰੀ ਇਸ ਤੋਂ ਬਾਅਦ ਲਿਵ ਇਨ ਦੇ ਵਿੱਚ ਰਹਿਣ ਲੱਗਦੇ ਨੇ। ਇਹਨਾਂ ਦੇ ਘਰਦਿਆਂ ਨੂੰ ਜਦੋਂ ਪਤਾ ਲੱਗਦਾ ਆ, ਤਾਂ ਉਹ ਇਸ ਗੱਲ ਤੇ ਬਹੁਤ ਇਤਰਾਜ਼ ਕਰਦੇ ਨੇ, ਪਰ ਫਿਰ ਵੀ ਇਹ ਆਪਣੇ ਘਰਦਿਆਂ ਦੀ ਕੋਈ ਗੱਲ ਨਹੀਂ ਸੁਣਦੇ। ਇੱਕ ਸਮੇਂ ਤੇ ਆ ਕੇ ਇਹਨਾਂ ਦੇ ਘਰ ਦੇ ਸੋਚਦੇ ਨੇ ਕਿ ਹੁਣ ਦੋਨੋਂ ਇਹ ਪੜ੍ਹੇ ਲਿਖੇ ਨੇ, ਦੋਨੋਂ ਇਹ ਬਾਲਿਗ ਨੇ, ਇਹ ਆਪਣੀ ਮਰਜ਼ੀ ਕਰ ਸਕਦੇ ਨੇ, ਤਾਂ ਫਿਰ ਉਹ ਇੱਥੇ ਚੁੱਪ ਕਰ ਜਾਂਦੇ ਨੇ। ਰਾਕੇਸ਼ ਤੇ ਜੋ ਗੌਰੀ ਸੀ, ਇਹ ਦੋਨੋਂ ਹੀ ਵਧੀਆ ਨੌਕਰੀਆਂ ਦੇ ਉੱਤੇ ਲੱਗੇ ਹੋਏ ਸੀ। ਹੁਣ ਇਹਨਾਂ ਨੂੰ ਲਿਵ ਇਨ ਦੇ ਵਿੱਚ ਰਹਿੰਦਿਆਂ ਚਾਰ ਸਾਲ ਬੀਤ ਜਾਂਦੇ ਨੇ। ਚਾਰ ਸਾਲ ਇਹਨਾਂ ਦੀ ਵਧੀਆ ਨਿਭਦੀ ਹੈ, ਇਹ ਆਪਸ ਦੇ ਵਿੱਚ ਬਹੁਤ ਪਿਆਰ ਕਰਦੇ ਹੁੰਦੇ ਨੇ। ਪਰ ਇਹਨਾਂ ਚਾਰ ਸਾਲਾਂ ਦੇ ਵਿੱਚ ਇਹਨਾਂ ਦਾ ਜੋ ਪਿਆਰ ਸੀ, ਉਹ ਫਿੱਕਾ ਪੈਣ ਲੱਗਦਾ ਆ, ਇਹਨਾਂ ਦਾ ਜੋ ਰਿਸ਼ਤਾ ਹੁੰਦਾ, ਉਹ ਡਾਵਾਂਡੋਲ ਹੋਣ ਲੱਗਦਾ। ਤਾਂ ਇਸ ਕਰਕੇ ਜਦੋਂ ਇਹ ਗੱਲ ਇਹਨਾਂ ਦੇ ਘਰਦਿਆਂ ਨੂੰ ਪਤਾ ਲੱਗਦੀ ਹੈ, ਤਾਂ ਉਹ ਵੀ ਸੋਚਦੇ ਨੇ ਕਿ ਜੇਕਰ ਇਹਨਾਂ ਦੋਨਾਂ ਨੇ ਆਪਸ ਦੇ ਵਿੱਚ ਵਿਆਹ ਕਰਾ ਲਿਆ, ਤਾਂ ਇਹਨਾਂ ਦੋਨਾਂ ਦੀ ਹੀ ਜ਼ਿੰਦਗੀ ਖਰਾਬ ਹੋ ਜਾਊਗੀ। ਇਸ ਕਰਕੇ ਦੋਨਾਂ ਦੇ ਪਰਿਵਾਰਾਂ ਨੇ ਇਹਨਾਂ ਨੂੰ ਸਮਝਾਇਆ ਤੇ ਕਿਹਾ ਕਿ ਤੁਹਾਨੂੰ ਆਪਸ ਦੇ ਵਿੱਚ ਵਿਆਹ ਨਹੀਂ ਕਰਨਾ ਚਾਹੀਦਾ। ਪਰ ਇਹ ਜੋ ਰਾਕੇਸ਼ ਤੇ ਗੌਰੀ ਸੀ, ਇਹਨਾਂ ਨੇ ਆਪਣੇ ਘਰਦਿਆਂ ਦੀ ਇੱਕ ਵੀ ਗੱਲ ਨਹੀਂ ਸੁਣੀ। ਫਿਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਦੋਨੋਂ ਵਿਆਹ ਕਰਾ ਲੈਂਦੇ ਨੇ। ਇਹਨਾਂ ਦੇ ਮਨ ਦੇ ਵਿੱਚ ਆਪਣੇ ਪਰਿਵਾਰਾਂ ਨੂੰ ਲੈ ਕੇ ਗੁੱਸਾ ਸੀ, ਖਟਾਸ ਸੀ। ਇਹ ਸੋਚਦੇ ਸੀ ਕਿ ਜਦੋਂ ਅਸੀਂ ਆਪਣੇ ਪਰਿਵਾਰ ਵਾਲਿਆਂ ਨੂੰ ਦੱਸਿਆ ਸੀ ਕਿ ਅਸੀਂ ਵਿਆਹ ਕਰਾਉਣਾ ਚਾਹੁੰਦੇ ਹਾਂ, ਤਾਂ ਉਹਨਾਂ ਸਾਰਿਆਂ ਨੇ ਇਹਦਾ ਵਿਰੋਧ ਕੀਤਾ ਸੀ, ਤਾਂ ਇਸ ਕਰਕੇ ਇਹ ਆਪਣੇ ਵਿਆਹ ਬਾਰੇ ਕਿਸੇ ਨੂੰ ਨਹੀਂ ਦੱਸਦੇ, ਇਹ ਕਿਸੇ ਨੂੰ ਨਹੀਂ ਬੁਲਾਉਂਦੇ। ਦੋਨੋਂ ਹੀ ਇਹ ਚੁੱਪ ਚਪੀਤੇ ਜਾ ਕੇ ਵਿਆਹ ਕਰਾ ਲੈਂਦੇ ਨੇ ਤੇ ਇੱਥੇ ਇਹ ਸੋਚ ਲੈਂਦੇ ਨੇ ਕਿ ਅਸੀਂ ਆਪਣੇ ਕਿਸੇ ਵੀ ਰਿਸ਼ਤੇਦਾਰ ਦੇ ਨਾਲ ਨਹੀਂ ਵਰਤਾਂਗੇ। ਤਾਂ ਇਹ ਗੱਲ ਸੋਚ ਕੇ ਇਹ ਮੁੰਬਈ ਛੱਡ ਕੇ ਦੋਨੋਂ ਹੀ ਬੰਗਲੌਰ ਦੇ ਵਿੱਚ ਸ਼ਿਫਟ ਹੋ ਜਾਂਦੇ ਨੇ। ਬੰਗਲੌਰ ਦੇ ਵਿੱਚ ਹੀ ਰਹਿੰਦਿਆਂ ਇਹਨਾਂ ਦੋਨਾਂ ਨੂੰ ਹੀ ਵਧੀਆ ਨੌਕਰੀਆਂ ਮਿਲ ਜਾਂਦੀਆਂ ਨੇ। ਦਿਨ ਆ ਜਾਂਦਾ ਸਤਾਈ ਮਾਰਚ ਦੋ ਹਜ਼ਾਰ ਪੱਚੀ ਦਾ। ਇਸ ਦਿਨ ਜੋ ਰਾਕੇਸ਼ ਹੁੰਦਾ ਆ, ਆਪਣੇ ਇੱਕ ਕਿਰਾਏਦਾਰ ਨੂੰ ਫੋਨ ਕਰਦਾ ਆ, ਜਿਹਦਾ ਨਾਮ ਹੁੰਦਾ ਆ ਪ੍ਰਭੂ ਸਿੰਘ। ਰਾਕੇਸ਼ ਉਹਨੂੰ ਕਹਿੰਦਾ ਕਿ ਮੈਂ ਆਪਣੀ ਘਰਵਾਲੀ ਦਾ ਕਤਲ ਕਰ ਦਿੱਤਾ ਆ, ਤਾਂ ਇਸ ਕਰਕੇ ਹੁਣ ਤੂੰ ਜੋ ਇਹ ਗੌਰੀ ਹੈ, ਇਹਦੇ ਪਰਿਵਾਰ ਵਾਲਿਆਂ ਨੂੰ ਵੀ ਦੱਸ ਦੇ ਤੇ ਮੇਰੇ ਪਰਿਵਾਰ ਵਾਲਿਆਂ ਨੂੰ ਵੀ ਦੱਸ ਦੇ। ਇਸ ਤੋਂ ਇਲਾਵਾ ਤੂੰ ਪੁਲਿਸ ਵਾਲਿਆਂ ਨੂੰ ਵੀ ਸੂਚਿਤ ਕਰ ਦੇ, ਤਾਂ ਕਿ ਪਰਿਵਾਰ ਵਾਲੇ ਉੱਥੇ ਜਾ ਕੇ ਜੋ ਗੌਰੀ ਆ, ਉਹਦਾ ਅੰਤਿਮ ਸੰਸਕਾਰ ਕਰ ਦੇਣ। ਸੁਭਾਵਿਕ ਹੀ ਗੱਲ ਹੈ ਕਿ ਜਦੋਂ ਕਿਸੇ ਬੰਦੇ ਨੂੰ ਅਚਾਨਕ ਇਸ ਤਰ੍ਹਾਂ ਦਾ ਫੋਨ ਆਉਂਦਾ ਆ, ਤਾਂ ਬੰਦਾ ਘਬਰਾ ਜਾਂਦਾ ਆ। ਜੋ ਪ੍ਰਭੂ ਸਿੰਘ ਸੀ, ਉਹ ਵੀ ਇੱਥੇ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਘਬਰਾ ਜਾਂਦਾ ਆ ਤੇ ਫਿਰ ਉਹ ਜਿਹੜਾ ਮਕਾਨ ਮਾਲਕ ਹੁੰਦਾ, ਉਸ ਨੂੰ ਫੋਨ ਕਰਦਾ ਹੈ। ਮਕਾਨ ਮਾਲਕ ਨੇ ਤੁਰੰਤ ਹੀ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਵਾਲੇ ਉੱਥੇ ਪਹੁੰਚ ਜਾਂਦੇ ਨੇ, ਤਾਂ ਉਹ ਘਰੇ ਆ ਕੇ ਦੇਖਦੇ ਨੇ ਕਿ ਉਸ ਕਮਰੇ ਦਾ ਦਰਵਾਜ਼ਾ ਹੁੰਦਾ ਆ, ਉਹ ਬੰਦ ਹੁੰਦਾ ਆ।
ਸਭ ਤੋਂ ਪਹਿਲਾਂ ਤਾਂ ਇਹ ਦਰਵਾਜ਼ਾ ਤੋੜਿਆ ਜਾਂਦਾ ਆ ਤੇ ਫਿਰ ਕਮਰੇ ਦੇ ਵਿੱਚ ਜਾਇਆ ਜਾਂਦਾ ਆ। ਉੱਥੇ ਜਾ ਕੇ ਜੋ ਸਾਹਮਣੇ ਸੀਨ ਹੁੰਦਾ ਆ, ਜੋ ਮੰਜ਼ਰ ਹੁੰਦਾ, ਇਹ ਦੇਖ ਕੇ ਸਾਰੇ ਹੈਰਾਨ ਰਹਿ ਜਾਂਦੇ ਨੇ। ਪੁਲਿਸ ਵਾਲੇ ਜਦੋਂ ਕਮਰੇ ਦੇ ਵਿੱਚ ਜਾਂਦੇ ਨੇ ਤਾਂ ਕਮਰੇ ਦੇ ਅੰਦਰ ਹੀ ਜੋ ਬਾਥਰੂਮ ਹੁੰਦਾ ਆ, ਉੱਥੇ ਇੱਕ ਸੂਟਕੇਸ ਪਿਆ ਹੁੰਦਾ ਆ। ਜੋ ਗੌਰੀ ਸੀ, ਉਹਦਾ ਮਰਡਰ ਕਰਕੇ ਰਾਕੇਸ਼ ਨੇ ਉਸ ਨੂੰ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਸੀ। ਉੱਥੇ ਫੋਰੈਂਸਿਕ ਟੀਮ ਨੂੰ ਵੀ ਬੁਲਾਇਆ ਜਾਂਦਾ ਆ। ਫੋਰੈਂਸਿਕ ਟੀਮ ਆਪਣੇ ਸੈਂਪਲ ਵਗੈਰਾ ਕਲੈਕਟ ਕਰਦੀਆਂ ਨੇ। ਪੁਲਿਸ ਵਾਲੇ ਇਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਇਸ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਆ। ਜਦੋਂ ਫੋਰੈਂਸਿਕ ਟੀਮ ਦੀ ਰਿਪੋਰਟ ਆਉਂਦੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਤਾਂ ਉਹਦੇ ਵਿੱਚ ਇਹ ਸ਼ੋਅ ਹੁੰਦਾ ਆ ਕਿ ਜੋ ਗੌਰੀ ਸੀ, ਉਸ ਨੂੰ ਕਤਲ ਕਰਨ ਤੋਂ ਪਹਿਲਾਂ ਹੀ ਉਸ ਸੂਟਕੇਸ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਜੋ ਗੌਰੀ ਸੀ ਉਹਦੇ ਨੱਕ ਤੇ ਮੂੰਹ ਦੇ ਵਿੱਚੋਂ ਬਲਗਮ ਨਿਕਲੀ ਹੋਈ ਸੀ। ਡਾਕਟਰਾਂ ਦੇ ਅਕੋਰਡਿੰਗ ਇਹ ਬਲਗਮ ਉਦੋਂ ਹੀ ਨਿਕਲਦੀ ਹੈ ਜਦੋਂ ਕਿਸੇ ਇਨਸਾਨ ਨੂੰ ਉਹਦਾ ਸਾਹ ਘੁੱਟ ਕੇ ਮਾਰਿਆ ਜਾਵੇ। ਪੁਲਿਸ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਲੱਗ ਜਾਂਦੀ ਹੈ। ਉਸ ਏਰੀਆ ਦੇ ਵਿੱਚ ਜਿੰਨੇ ਸੀਸੀਟੀਵੀ ਹੁੰਦੇ ਨੇ, ਇਹਨਾਂ ਸਾਰਿਆਂ ਦੀ ਫੁਟੇਜ ਕਢਵਾਈ ਜਾਂਦੀ ਹੈ। ਇੱਕ ਫੁਟੇਜ ਦੇ ਵਿੱਚ ਸਾਹਮਣੇ ਆਉਂਦਾ ਆ ਤਾਂ ਪੁਲਿਸ ਵੀ ਹੈਰਾਨ ਰਹਿ ਜਾਂਦੀ ਹੈ ਕਿ ਜੋ ਰਾਕੇਸ਼ ਸੀ, ਉਹ ਗੌਰੀ ਦਾ ਮਰਡਰ ਕਰਕੇ ਰਾਤ ਨੂੰ ਹੀ ਫਲੈਟ ਦੇ ਵਿੱਚੋਂ ਚਲੇ ਗਿਆ ਸੀ। ਤੇ ਜੋ ਰਾਕੇਸ਼ ਦਾ ਫੋਨ ਹੁੰਦਾ ਹੈ, ਉਹ ਪੂਨੇ ਤੋਂ ਪੰਜਾਹ ਕਿਲੋਮੀਟਰ ਦੂਰ ਟਰੈਕ ਕੀਤਾ ਜਾਂਦਾ ਹੈ। ਪੁਲਿਸ ਜਦੋਂ ਰਾਕੇਸ਼ ਨੂੰ ਫੋਨ ਕਰਦੀ ਹੈ ਤਾਂ ਸਾਹਮਣੇ ਉਹ ਫੋਨ ਚੱਕਦਾ ਹੈ, ਤਾਂ ਰਾਕੇਸ਼ ਸਿਰਫ ਇੱਕੋ ਗੱਲ ਕਹਿੰਦਾ ਹੈ ਕਿ ਮੈਂ ਸਾਰੀ ਰਾਤ ਆਪਣੀ ਘਰਵਾਲੀ ਦੀ ਡੈੱਡ ਬਾਡੀ ਦੇ ਨਾਲ ਗੱਲਾਂ ਕੀਤੀਆਂ। ਸਿਰਫ ਇਹ ਗੱਲ ਕਹਿ ਕੇ ਉਹ ਫੋਨ ਬੰਦ ਕਰ ਦਿੰਦਾ। ਕੁਝ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਜੋ ਗੌਰੀ ਸੀ, ਉਹਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਸੀ, ਉਹਦਾ ਸੁਭਾਅ ਕਾਫੀ ਗੁੱਸੇ ਵਾਲਾ ਸੀ। ਇਸੇ ਕਰਕੇ ਜੋ ਰਾਕੇਸ਼ ਦੇ ਪਰਿਵਾਰ ਵਾਲੇ ਸੀ, ਉਹਨਾਂ ਨੇ ਗੌਰੀ ਦੇ ਨਾਲ ਵਿਆਹ ਕਰਨ ਦੇ ਲਈ ਉਸ ਨੂੰ ਮਨਾ ਕੀਤਾ ਸੀ। ਪਰ ਰਾਕੇਸ਼ ਤੇ ਗੌਰੀ ਨੇ ਆਪਣੇ ਪਰਿਵਾਰ ਵਾਲਿਆਂ ਦੇ ਵਿਰੁੱਧ ਹੋ ਕੇ ਫੇਰ ਵੀ ਵਿਆਹ ਤਾਂ ਕਰ ਲਿਆ, ਪਰ ਉਹਨਾਂ ਦਾ ਜੋ ਇਹ ਵਿਆਹ ਸੀ, ਇਹ ਸਿਰਫ ਦੋ ਸਾਲ ਹੀ ਚੱਲ ਸਕਿਆ। ਗੌਰੀ ਦਾ ਮਰਡਰ ਕਰਨ ਤੋਂ ਬਾਅਦ ਜੋ ਰਾਕੇਸ਼ ਸੀ, ਉਹ ਆਪਣੀ ਗੱਡੀ ਦੇ ਵਿੱਚ ਵਾਪਸ ਬੰਗਲੌਰ ਤੋਂ ਮੁੰਬਈ ਵੱਲ ਜਾਂਦਾ ਹੈ। ਜਦੋਂ ਉਹ ਰਸਤੇ ਦੇ ਵਿੱਚ ਜਾ ਰਿਹਾ ਹੁੰਦਾ ਹੈ ਤਾਂ ਉਹਦੇ ਦਿਮਾਗ ਦੇ ਵਿੱਚ ਗੌਰੀ ਨੂੰ ਲੈ ਕੇ ਹੀ ਗੱਲਾਂ ਘੁੰਮ ਰਹੀਆਂ ਹੁੰਦੀਆਂ ਨੇ। ਰਾਕੇਸ਼ ਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਣ ਲੱਗਦੇ ਨੇ। ਉੱਥੇ ਉਹ ਇਹ ਵੀ ਸੋਚਦਾ ਹੈ ਕਿ ਉਹ ਆਪਣੇ ਆਪ ਨੂੰ ਵੀ ਖਤਮ ਕਰ ਲਵੇ। ਤਾਂ ਹੁਣ ਕਰਨਾਟਕ ਪਾਰ ਕਰਦੇ ਹੋਏ ਉਹ ਇੱਕ ਮੈਡੀਕਲ ਸ਼ਾਪ ਦੇ ਉੱਤੇ ਰੁਕਦਾ ਹੈ। ਉੱਥੋਂ ਤਰ੍ਹਾਂ ਤਰ੍ਹਾਂ ਦੀਆਂ ਗੋਲੀਆਂ ਲੈਂਦਾ ਆ, ਫਿਨਾਇਲ ਦੀਆਂ ਗੋਲੀਆਂ ਵੀ ਲੈਂਦਾ ਹੈ। ਇਹ ਸਭ ਦਵਾਈਆਂ ਲੈ ਕੇ ਰਾਕੇਸ਼ ਫੇਰ ਗੱਡੀ ਦੇ ਵਿੱਚ ਸਵਾਰ ਹੁੰਦਾ ਹੈ ਤੇ ਮੁੰਬਈ ਵਾਸਤੇ ਚੱਲ ਪੈਂਦਾ ਹੈ। ਰਸਤੇ ਦੇ ਵਿੱਚ ਉਹ ਕੀ ਕਰਦਾ ਹੈ ਕਿ ਇੱਕ ਬੈਂਗਲੌਰ ਰਹਿੰਦੇ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਦਾ ਹੈ। ਆਪਣੇ ਰਿਸ਼ਤੇਦਾਰ ਨੂੰ ਉਹ ਇਹ ਸਾਰੀ ਘਟਨਾ ਦੱਸਦਾ ਹੈ ਜੋ ਉਹਦੇ ਨਾਲ ਵਾਪਰੀ ਹੁੰਦੀ ਹੈ। ਇਸ ਤੋਂ ਬਾਅਦ ਉਹ ਜਾ ਰਿਹਾ ਹੁੰਦਾ ਹੈ ਤਾਂ ਰਸਤੇ ਦੇ ਵਿੱਚ ਰੁਕਦਾ ਹੈ। ਰੁਕ ਕੇ ਉਹਨੇ ਮੈਡੀਕਲ ਤੋਂ ਜਿਹੜੀਆਂ ਵੀ ਉਹ ਜ਼ਹਿਰੀਲੀਆਂ ਗੋਲੀਆਂ ਲਈਆਂ ਹੁੰਦੀਆਂ ਨੇ, ਫਿਨਾਇਲ ਦੀਆਂ ਗੋਲੀਆਂ ਲਈਆਂ ਹੁੰਦੀਆਂ ਨੇ, ਉਹ ਸਾਰੀਆਂ ਉਹ ਖਾ ਲੈਂਦਾ ਹੈ। ਇਹ ਜ਼ਹਿਰੀਲੀਆਂ ਗੋਲੀਆਂ ਖਾਣ ਤੋਂ ਬਾਅਦ ਜੋ ਰਾਕੇਸ਼ ਹੁੰਦਾ, ਉਹ ਫੇਰ ਵੀ ਡਰਾਈਵ ਕਰ ਰਿਹਾ ਹੁੰਦਾ ਆ। ਐਸੇ ਤਰ੍ਹਾਂ ਕੁਝ ਸਮਾਂ ਨਿਕਲਦਾ ਆ ਤਾਂ ਫਿਰ ਜੋ ਰਾਕੇਸ਼ ਹੁੰਦਾ, ਉਹਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ। ਚੱਕਰ ਆਉਣ ਕਰਕੇ ਰਾਕੇਸ਼ ਉੱਥੇ ਆਪਣੀ ਗੱਡੀ ਰੋਕਦਾ ਹੈ। ਉਹ ਗੱਡੀ ਚੋਂ ਉਤਰਦਾ ਆ ਤੇ ਸਾਈਡ ਦੇ ਉੱਤੇ ਜਾ ਕੇ ਬੈਠ ਜਾਂਦਾ ਆ। ਉੱਥੇ ਉਹਨੂੰ ਚੱਕਰ ਆ ਰਹੇ ਹੁੰਦੇ ਨੇ, ਘਬਰਾਹਟ ਹੋ ਰਹੀ ਹੁੰਦੀ ਹੈ, ਬੇਚੈਨੀ ਹੋ ਰਹੀ ਹੁੰਦੀ ਹੈ। ਤਾਂ ਉੱਥੇ ਲੋਕ ਉਹਨੂੰ ਦੇਖਦੇ ਨੇ ਤਾਂ ਇੱਕ ਮੋਟਰਸਾਈਕਲ ਸਵਾਰ ਬੰਦਾ ਉਹਦੇ ਕੋਲ ਆ ਕੇ ਰੁਕਦਾ ਹੈ। ਮੋਟਰਸਾਈਕਲ ਸਵਾਰ ਦੇ ਪੁੱਛਣ ਤੇ ਰਾਕੇਸ਼ ਉਹਨੂੰ ਦੱਸਦਾ ਆ ਕਿ ਮੈਂ ਜ਼ਹਿਰੀਲੀਆਂ ਦਵਾਈਆਂ ਪੀ ਲੀਆਂ ਨੇ, ਗੋਲੀਆਂ ਖਾ ਲੀਆਂ ਨੇ। ਜਦੋਂ ਉਹ ਇਹ ਗੱਲ ਸੁਣਦਾ ਆ ਤਾਂ ਉਹ ਜੋ ਮੋਟਰਸਾਈਕਲ ਸਵਾਰ ਹੁੰਦਾ, ਉਹ ਰਾਕੇਸ਼ ਨੂੰ ਚੱਕਦਾ, ਉਹਨੂੰ ਉਹਦੀ ਹੀ ਗੱਡੀ ਦੇ ਵਿੱਚ ਪਾ ਕੇ ਉਹ ਸ਼ੇਰਬੱਲ ਦੀ ਜਗ੍ਹਾ ਤੇ ਖੜੇ ਹੁੰਦੇ ਨੇ, ਉੱਥੇ ਹੀ ਇੱਕ ਹਸਪੀਟਲ ਦੇ ਵਿੱਚ ਲੈ ਜਾਂਦਾ ਹੈ। ਨਾਲ ਦੀ ਨਾਲ ਉਹ ਬੰਦਾ ਜੋ ਹੁੰਦਾ, ਉਹ ਪੁਲਿਸ ਨੂੰ ਵੀ ਸੂਚਿਤ ਕਰ ਦਿੰਦਾ ਆ। ਜੋ ਪੁਲਿਸ ਵਾਲੇ ਨੇ, ਉਹ ਵੀ ਹਸਪੀਟਲ ਪਹੁੰਚ ਜਾਂਦੇ ਨੇ ਤੇ ਰਾਕੇਸ਼ ਤੋਂ ਪੁੱਛਗਿੱਛ ਕਰਦੇ ਨੇ। ਰਾਕੇਸ਼ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਉੱਥੇ ਦੇਖਿਆ ਜਾਂਦਾ, ਇਹ ਆਪਣੀ ਟੁੱਟੀ ਫੁੱਟੀ ਭਾਸ਼ਾ ਦੇ ਵਿੱਚ ਬੋਲ ਰਿਹਾ ਹੁੰਦਾ ਆ। ਰਾਕੇਸ਼ ਉਹਨਾਂ ਨੂੰ ਦੱਸ ਰਿਹਾ ਹੁੰਦਾ ਆ, ਇਹ ਸਾਰੀ ਕਹਾਣੀ ਉਹਨਾਂ ਨੂੰ ਦੱਸਦਾ ਹੈ ਕਿ ਬੰਗਲੌਰ ਦੇ ਵਿੱਚ ਅਸੀਂ ਰਹਿੰਦੇ ਸੀ, ਇਸ ਤਰ੍ਹਾਂ ਮੈਂ ਆਪਣੀ ਘਰ ਵਾਲੀ ਦਾ ਮਰਡਰ ਕਰ ਦਿੱਤਾ ਆ, ਇਹ ਚੀਜ਼ ਮੈਂ ਸਹਿਣ ਨਹੀਂ ਕਰ ਪਾਇਆ ਤੇ ਮੈਂ ਆਪ ਵੀ ਇਹ ਜ਼ਹਿਰੀਲੀਆਂ ਦਵਾਈਆਂ ਪੀ ਲੀਆਂ ਨੇ। ਇਸ ਤੋਂ ਬਾਅਦ ਜੋ ਪੁਲਿਸ ਵਾਲੇ ਹੁੰਦੇ ਨੇ, ਉਹ ਆਪਣੇ ਸੀਨੀਅਰ ਅਫਸਰਾਂ ਦੇ ਨਾਲ ਗੱਲਬਾਤ ਕਰਦੇ ਨੇ, ਉਹਨਾਂ ਨੂੰ ਦੱਸਦੇ ਨੇ ਕਿ ਇੱਕ ਮਰਡਰਰ ਹੈ ਜਿਹਨੇ ਬੰਗਲੌਰ ਦੇ ਵਿੱਚ ਆਪਣੀ ਹੀ ਘਰ ਵਾਲੀ ਦਾ ਮਰਡਰ ਕੀਤਾ ਆ, ਉਹਨੇ ਖੁਦ ਵੀ ਜ਼ਹਿਰੀਲੀਆਂ ਦਵਾਈਆਂ ਪੀ ਲੀਆਂ ਨੇ, ਇਸ ਸਮੇਂ ਉਹ ਸ਼ੇਰਬਲ ਹਸਪੀਟਲ ਦੇ ਵਿੱਚ ਹੈ। ਇਸ ਤੋਂ ਬਾਅਦ ਇਹ ਜੋ ਸਾਰਾ ਕੇਸ ਹੁੰਦਾ, ਇਹ ਬੰਗਲੌਰ ਪੁਲਿਸ ਨੂੰ ਸੌਂਪ ਦਿੱਤਾ ਜਾਂਦਾ ਆ। ਇੱਧਰ ਜੋ ਸ਼ੇਰਬਲ ਦੇ ਵਿੱਚ ਰਾਕੇਸ਼ ਹੁੰਦਾ ਆ, ਇਹਦੀ ਹਾਲਤ ਵਿਗੜਦੀ ਜਾ ਰਹੀ ਹੁੰਦੀ ਹੈ, ਇਸ ਕਰਕੇ ਹੁਣ ਇਸ ਨੂੰ ਵੀ ਬੰਗਲੌਰ ਦੇ ਪੁਣੇ ਵਿੱਚ ਹੀ ਭੇਜ ਦਿੱਤਾ ਜਾਂਦਾ ਹੈ। ਬੰਗਲੌਰ ਪੁਲਿਸ ਰਾਕੇਸ਼ ਤੋਂ ਪੁੱਛਗਿੱਛ ਕਰਦੀ ਹੈ। ਰਾਕੇਸ਼ ਦੱਸਦਾ ਹੈ ਕਿ ਮੈਂ ਬੰਗਲੌਰ ਦੇ ਵਿੱਚ ਆਪਣੀ ਪਤਨੀ ਦੇ ਨਾਲ ਰਹਿੰਦਾ ਸੀ। ਜੋ ਮੇਰੀ ਪਤਨੀ ਗੌਰੀ ਹੈ, ਉਹ ਕਾਫੀ ਦੇਰ ਤੋਂ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਨੂੰ ਨੌਕਰੀ ਨਹੀਂ ਮਿਲ ਰਹੀ ਸੀ। ਗੌਰੀ ਦਾ ਜੋ ਸੁਭਾਅ ਸੀ, ਉਹ ਬਹੁਤ ਕੱਬਾ ਸੁਭਾਅ ਸੀ, ਉਹ ਬਹੁਤ ਚਿੜਚਿੜੀ ਸੀ, ਬਹੁਤ ਲੜਾਕੂ ਸੀ। ਉਹ ਮੇਰੇ ਨਾਲ ਹਮੇਸ਼ਾ ਲੜਾਈ ਝਗੜਾ ਕਰਦੀ ਰਹਿੰਦੀ ਸੀ। ਉਹਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਫਿਰ ਵੀ ਉਹਨੂੰ ਨੌਕਰੀ ਨਹੀਂ ਮਿਲੀ। ਹੁਣ ਥੱਕ ਹਾਰ ਕੇ ਜਦੋਂ ਉਹਨੂੰ ਨੌਕਰੀ ਨਹੀਂ ਮਿਲਦੀ, ਤਾਂ ਫਿਰ ਉਹ ਜ਼ਿੱਦ ਕਰਨ ਲੱਗਦੀ ਹੈ ਕਿ ਆਪਾਂ ਬੰਗਲੌਰ ਛੱਡ ਕੇ ਵਾਪਸ ਮੁੰਬਈ ਚੱਲਦੇ ਹਾਂ। ਰਕੇਸ਼ ਇੱਥੇ ਕਹਿੰਦਾ ਹੈ ਕਿ ਬੰਗਲੌਰ ਦੇ ਵਿੱਚ ਮੈਨੂੰ ਵਧੀਆ ਨੌਕਰੀ ਮਿਲੀ ਹੋਈ ਹੈ, ਜੇਕਰ ਅਸੀਂ ਫਿਰ ਵਾਪਸ ਮੁੰਬਈ ਗਏ ਤਾਂ ਸਾਨੂੰ ਪੈਸੇ ਦੀ ਕਾਫੀ ਤੰਗੀ ਆ ਜਾਊਗੀ, ਉੱਥੇ ਜਾ ਕੇ ਮੈਨੂੰ ਫਿਰ ਨੌਕਰੀ ਦੀ ਭਾਲ ਕਰਨੀ ਪੈਣੀ ਹੈ। ਤੇ ਇਸੇ ਗੱਲ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਹਰ ਰੋਜ਼ ਲੜਾਈ ਝਗੜਾ ਰਹਿੰਦਾ ਸੀ। ਜੋ ਗੌਰੀ ਸੀ, ਉਹਨੂੰ ਰੋਜ਼ ਕਹਿੰਦੀ ਸੀ ਕਿ ਤੂੰ ਬੰਗਲੌਰ ਛੱਡ ਕੇ ਵਾਪਸ ਮੁੰਬਈ ਚੱਲ। ਤੇ ਇਦਾਂ ਹੀ ਇਸੇ ਗੱਲ ਨੂੰ ਲੈ ਕੇ ਛੱਬੀ ਮਾਰਚ ਨੂੰ ਫੇਰ ਉਹਨਾਂ ਦੇ ਵਿੱਚ ਝਗੜਾ ਹੋਇਆ। ਉਸੇ ਗੱਲ ਨੂੰ ਲੈ ਕੇ ਗੌਰੀ ਫੇਰ ਉਹੀ ਜ਼ਿੱਦ ਕਰ ਰਹੀ ਹੁੰਦੀ ਹੈ ਕਿ ਉਹ ਬੰਗਲੌਰ ਛੱਡੇ ਵਾਪਸ ਮੁੰਬਈ ਚੱਲੇ। ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਆ ਕਿ ਗੁੱਸੇ ਦੇ ਵਿੱਚ ਆ ਕੇ ਜੋ ਰਾਕੇਸ਼ ਹੁੰਦਾ ਹੈ, ਉਹ ਗੌਰੀ ਦੇ ਉੱਤੇ ਹੱਥ ਚੱਕ ਦਿੰਦਾ ਹੈ। ਇਸ ਤੋਂ ਬਾਅਦ ਗੌਰੀ ਨੂੰ ਵੀ ਗੁੱਸਾ ਆ ਜਾਂਦਾ ਹੈ, ਕਿਉਂਕਿ ਉਹ ਤਾਂ ਪਹਿਲਾਂ ਹੀ ਬਹੁਤ ਹੀ ਲੜਾਈ ਝਗੜੇ ਵਾਲੀ ਸੀ, ਝਗੜਾਲੂ ਸੁਭਾਅ ਦੀ ਸੀ। ਉਹ ਚੀਜ਼ਾਂ ਚੱਕਦੀ ਹੈ ਤੇ ਇੱਧਰ ਉੱਧਰ ਸੁੱਟਣ ਲੱਗਦੀ ਹੈ। ਐਦਾਂ ਹੀ ਚੀਜ਼ਾਂ ਚੱਕਦੇ ਚੱਕਦੇ ਜੋ ਗੌਰੀ ਹੁੰਦੀ ਆ, ਉਹਦੇ ਹੱਥ ਦੇ ਵਿੱਚ ਇੱਕ ਚਾਕੂ ਆ ਜਾਂਦਾ ਆ। ਉਹ ਚਾਕੂ ਚੱਕ ਕੇ ਰਾਕੇਸ਼ ਦੇ ਵੱਲ ਘੁੰਮਦੀ ਹੈ, ਜ਼ੋਰ ਨਾਲ ਉਹਦੇ ਤੇ ਵਾਰ ਕਰਦੀ ਹੈ, ਪਰ ਹਾਲਾਂਕਿ ਇੱਥੇ ਜੋ ਰਾਕੇਸ਼ ਹੋ ਜਾਂਦਾ ਹੈ, ਉਹ ਪਿੱਛੇ ਹੋ ਜਾਂਦਾ ਹੈ, ਉਹਦੇ ਚਾਕੂ ਨਹੀਂ ਲੱਗਦਾ, ਉੱਥੇ ਉਹ ਬਚ ਜਾਂਦਾ ਹੈ। ਪਰ ਜਦੋਂ ਰਾਕੇਸ਼ ਨੇ ਇਹ ਦੇਖਿਆ ਕਿ ਗੌਰੀ ਨੇ ਉਹਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਫਿਰ ਗੁੱਸੇ ਦੇ ਵਿੱਚ ਆ ਕੇ ਜੋ ਰਾਕੇਸ਼ ਹੁੰਦਾ ਹੈ, ਉਹ ਉਹਦੇ ਹੱਥ ਦੇ ਵਿੱਚੋਂ ਚਾਕੂ ਫੜਦਾ ਹੈ ਤੇ ਉਹਦੇ ਪਿੱਠ ਤੇ ਤੇ ਗਰਦਨ ਦੇ ਉੱਤੇ ਫੇਰ ਦਿੰਦਾ ਹੈ, ਵਾਰ ਕਰ ਦਿੰਦਾ ਹੈ। ਇੱਥੇ ਗੌਰੀ ਥੱਲੇ ਗਿਰ ਜਾਂਦੀ ਹੈ ਤੇ ਤੜਫਣ ਲੱਗਦੀ ਹੈ। ਕੁਝ ਸਮਾਂ ਨਿਕਲਦਾ ਹੈ ਤਾਂ ਫਿਰ ਜੋ ਰਾਕੇਸ਼ ਹੁੰਦਾ ਹੈ, ਇਹਨੂੰ ਅਹਿਸਾਸ ਹੁੰਦਾ ਹੈ ਕਿ ਮੇਰੇ ਹੱਥੋਂ ਗੌਰੀ ਦਾ ਮਰਡਰ ਹੋ ਗਿਆ ਹੈ ਤੇ ਜੇਕਰ ਮੈਂ ਇਸ ਬਾਡੀ ਨੂੰ ਟਿਕਾਣੇ ਨਾ ਲਾਇਆ ਤਾਂ ਫਿਰ ਮੈਂ ਜ਼ਰੂਰ ਫੜਿਆ ਜਾਊਂਗਾ, ਮੈਨੂੰ ਜੇਲ੍ਹ ਜਾਣਾ ਪੈ ਜਾਊਗਾ। ਪਰ ਉਦੋਂ ਹੀ ਜੋ ਰਾਕੇਸ਼ ਹੁੰਦਾ, ਉਹਨੂੰ ਅਚਾਨਕ ਪਤਾ ਲੱਗਦਾ ਆ ਕਿ ਜੋ ਗੌਰੀ ਆ, ਉਹਦੇ ਸਾਹ ਹਜੇ ਵੀ ਚੱਲ ਰਹੇ ਨੇ ਤੇ ਰਾਕੇਸ਼ ਨੂੰ ਗੁੱਸੇ ਦੇ ਵਿੱਚ ਹੋਈ ਆਪਣੀ ਇਸ ਗਲਤੀ ਦਾ ਅੰਦਰੋਂ ਅੰਦਰੀ ਅਹਿਸਾਸ ਵੀ ਹੁੰਦਾ ਹੈ। ਉਸ ਤੋਂ ਬਾਅਦ ਲਗਭਗ ਇੱਕ ਘੰਟਾ ਰਾਕੇਸ਼ ਗੌਰੀ ਦੇ ਨਾਲ ਗੱਲਾਂ ਕਰਦਾ ਰਿਹਾ। ਹਾਲਾਂਕਿ ਜੋ ਗੌਰੀ ਹੁੰਦੀ ਹੈ, ਉਸ ਸਮੇਂ ਤੜਫ ਰਹੀ ਹੁੰਦੀ ਹੈ। ਜੇ ਸਮਾਂ ਰਹਿੰਦੇ ਹੀ ਰਾਕੇਸ਼ ਗੌਰੀ ਨੂੰ ਹਸਪੀਟਲ ਲੈ ਜਾਂਦਾ ਤਾਂ ਉਹਦੀ ਜਾਨ ਬਚ ਸਕਦੀ ਸੀ।
ਪਰ ਕੁਝ ਸਮਾਂ ਨਿਕਲਦਾ ਆ ਤਾਂ ਜੋ ਗੌਰੀ ਦਾ ਸਰੀਰ ਹੁੰਦਾ ਉਹ ਹਲਚਲ ਕਰਨੀ ਬੰਦ ਕਰ ਦਿੰਦਾ ਹੈ। ਗੌਰੀ ਦੇ ਸਰੀਰ ਦੇ ਵਿੱਚੋਂ ਕਾਫੀ ਖੂਨ ਨਿਕਲ ਰਿਹਾ ਹੁੰਦਾ ਆ। ਇੱਥੇ ਜੋ ਰਕੇਸ਼ ਹੁੰਦਾ ਉਹ ਡਰ ਜਾਂਦਾ ਆ ਕਿ ਜੇ ਦਰਵਾਜ਼ੇ ਰਾਹੀਂ ਖੂਨ ਬਾਹਰ ਚਲਾ ਗਿਆ ਤਾਂ ਫਿਰ ਉਹ ਇੱਥੇ ਫੜਿਆ ਜਾਊਗਾ। ਫਿਰ ਉਹ ਕੀ ਕਰਦਾ ਆ ਕਿ ਜੋ ਗੌਰੀ ਦੀ ਬਾਡੀ ਹੁੰਦੀ ਹੈ ਉਸ ਨੂੰ ਇੱਕ ਸੂਟਕੇਸ ਦੇ ਵਿੱਚ ਪਾਉਂਦਾ ਆ ਤੇ ਬਾਥਰੂਮ ਦੇ ਵਿੱਚ ਰੱਖ ਦਿੰਦਾ ਹੈ। ਰਕੇਸ਼ ਨੇ ਜੋ ਗੌਰੀ ਸੀ ਉਹਦੀ ਬਾਡੀ ਬਾਥਰੂਮ ਦੇ ਵਿੱਚ ਇਸ ਕਰਕੇ ਰੱਖੀ ਸੀ, ਉਹਨੂੰ ਇਹ ਸੀ ਕਿ ਜੋ ਖੂਨ ਨਿਕਲ ਰਿਹਾ ਉਹ ਬਾਥਰੂਮ ਦੇ ਵਿੱਚ ਹੀ ਸਾਫ਼ ਹੋ ਜਾਊਗਾ, ਨਾਲੀਆਂ ਦੇ ਵਿੱਚ ਚਲਿਆ ਜਾਊਗਾ, ਕਿਸੇ ਨੂੰ ਕੁਝ ਨਹੀਂ ਪਤਾ ਲੱਗੂਗਾ। ਇਹ ਸਭ ਕਰਨ ਤੋਂ ਬਾਅਦ ਰਕੇਸ਼ ਆਪਣੇ ਪਿਤਾ ਨੂੰ ਫੋਨ ਕਰਦਾ ਹੈ ਤੇ ਉਹਨਾਂ ਨੂੰ ਕਹਿੰਦਾ ਆ ਕਿ ਮੈਂ ਮੁੰਬਈ ਵਾਪਸ ਆ ਰਿਹਾ ਹਾਂ, ਪਰ ਉਹਨੇ ਜੋ ਆਪਣੀ ਇਹ ਵਾਰਦਾਤ ਕੀਤੀ ਹੁੰਦੀ ਹੈ ਇਹਦੇ ਬਾਰੇ ਉਹ ਕੁਝ ਨਹੀਂ ਦੱਸਦਾ। ਤੇ ਫਿਰ ਰਕੇਸ਼ ਆਪਣੀ ਪੈਕਿੰਗ ਕਰਦਾ ਆ। ਸ਼ਾਮ ਤੱਕ ਪੈਕਿੰਗ ਕਰਕੇ ਉਹ ਉੱਥੋਂ ਚੱਲਣ ਲੱਗਿਆ, ਆਪਣੇ ਪਿਤਾ ਨੂੰ ਫੇਰ ਦੁਬਾਰਾ ਫੋਨ ਕਰਦਾ ਆ ਕਿ ਮੈਂ ਇੱਥੋਂ ਚੱਲਣ ਲੱਗਿਆ ਆ। ਤੇ ਉਦੋਂ ਫਿਰ ਉਹ ਸਾਰੀ ਇਸ ਘਟਨਾ ਬਾਰੇ ਆਪਣੇ ਪਿਤਾ ਨੂੰ ਦੱਸਦਾ ਆ ਤੇ ਉਹ ਉਹਨੂੰ ਕਹਿੰਦਾ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਮੈਨੂੰ ਬਹੁਤ ਪਛਤਾਵਾ ਆ, ਮੈਂ ਆਪਣੀ ਵੀ ਜਾਨ ਲੈ ਲਊਂਗਾ। ਇੱਥੇ ਜੋ ਰਕੇਸ਼ ਦਾ ਪਿਤਾ ਹੁੰਦਾ ਆ ਉਹਨੂੰ ਬਹੁਤ ਸਮਝਾਉਂਦਾ ਆ, ਉਹ ਉਹਨੂੰ ਕਹਿੰਦਾ ਹੈ ਕਿ ਤੂੰ ਮੁੰਬਈ ਆ ਜਾ, ਤੂੰ ਪੁਲਿਸ ਵਾਲਿਆਂ ਨੂੰ ਸਾਰਾ ਕੁਝ ਦੱਸ ਦੇ। ਤੇ ਇਸ ਤੋਂ ਬਾਅਦ ਫਿਰ ਉਹ ਆਪਣੀ ਕਾਰ ਦੇ ਵਿੱਚ ਬੈਠਦਾ ਆ ਤੇ ਮੁੰਬਈ ਦੇ ਲਈ ਰਵਾਨਾ ਹੋ ਜਾਂਦਾ ਆ। ਰਸਤੇ ਦੇ ਵਿੱਚ ਉਹ ਗੌਰੀ ਦੇ ਭਰਾ ਨੂੰ ਵੀ ਫੋਨ ਕਰਦਾ, ਉਹਨੂੰ ਦੱਸਦਾ ਆ ਕਿ ਮੈਂ ਗੌਰੀ ਦਾ ਕਤਲ ਕਰ ਦਿੱਤਾ ਆ, ਹੁਣ ਤੂੰ ਪੁਲਿਸ ਨੂੰ ਇਨਫੋਰਮ ਕਰ ਦੇ, ਉੱਥੇ ਉਹਦੀ ਬਾਡੀ ਪਈ ਹੈ, ਤੁਸੀਂ ਉਸ ਦਾ ਅੰਤਿਮ ਸੰਸਕਾਰ ਕਰ ਦਿਓ। ਤੇ ਫਿਰ ਜੋ ਗੌਰੀ ਦਾ ਭਰਾ ਹੁੰਦਾ ਆ ਉਹ ਮੁੰਬਈ ਪੁਲਿਸ ਨੂੰ ਸੰਪਰਕ ਕਰਦਾ ਤੇ ਸਾਰੀ ਘਟਨਾ ਬਾਰੇ ਦੱਸਦਾ। ਜੋ ਮੁੰਬਈ ਪੁਲਿਸ ਹੁੰਦੀ ਹੈ ਉਹ ਬੰਗਲੌਰ ਪੁਲਿਸ ਦੇ ਨਾਲ ਸੰਪਰਕ ਕਰਦੀ ਹੈ, ਕਿਉਂਕਿ ਜੋ ਇਹ ਮਰਡਰ ਹੋਇਆ ਹੁੰਦਾ ਇਹ ਬੰਗਲੌਰ ਦੇ ਵਿੱਚ ਹੋਇਆ ਹੁੰਦਾ ਹੈ। ਇਸ ਤੋਂ ਬਾਅਦ ਇਹ ਜੋ ਕੇਸ ਹੁੰਦਾ ਇਹ ਬੰਗਲੌਰ ਪੁਲਿਸ ਦੇ ਕੋਲ ਪਹੁੰਚਦਾ ਹੈ। ਫਿਰ ਬੰਗਲੌਰ ਪੁਲਿਸ ਆਪਣੀ ਇੱਕ ਜੋ ਟੀਮ ਬਣਾਉਂਦੀ ਹੈ, ਇਹ ਟੀਮ ਉਸ ਜਗ੍ਹਾ ਦੇ ਉੱਤੇ ਜਾਂਦੀ ਹੈ ਜਿੱਥੇ ਰਾਕੇਸ਼ ਰਹਿੰਦਾ ਹੁੰਦਾ ਹੈ। ਹਾਲਾਂਕਿ ਪਹਿਲਾਂ ਹੀ ਜੋ ਰਾਕੇਸ਼ ਸੀ ਇਹਨੇ ਪ੍ਰਭੂ ਸਿੰਘ ਨਾਂ ਦੇ ਇੱਕ ਵਿਅਕਤੀ ਨੂੰ ਸਾਰਾ ਕੁਝ ਦੱਸ ਦਿੱਤਾ ਸੀ ਜੋ ਉੱਥੇ ਹੀ ਕਿਰਾਏ ਦੇ ਉੱਤੇ ਰਹਿੰਦਾ ਸੀ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਰਾਕੇਸ਼ ਨੂੰ ਫੜ ਲਿਆ ਜਾਂਦਾ ਆ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪੁੱਛਗਿੱਛ ਦੇ ਵਿੱਚ ਜੋ ਰਾਕੇਸ਼ ਹੁੰਦਾ ਆ ਇਹ ਆਪਣਾ ਗੁਨਾਹ ਕਬੂਲ ਕਰ ਲੈਂਦਾ ਹੈ, ਇਹ ਉੱਤੇ ਮੰਨ ਜਾਂਦਾ ਹੈ ਕਿ ਹਾਂ ਇਹਨੇ ਹੀ ਆਪਣੀ ਪਤਨੀ ਗੌਰੀ ਦਾ ਮਰਡਰ ਕੀਤਾ ਆ। ਇਸ ਤੋਂ ਬਾਅਦ ਵੱਖ-ਵੱਖ ਧਾਰਾਵਾਂ ਲਗਾ ਕੇ ਇਸ ਦੇ ਉੱਤੇ ਮਾਮਲਾ ਦਰਜ ਕੀਤਾ ਜਾਂਦਾ ਹੈ ਤੇ ਇਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਅਦਾਲਤ ਦੇ ਵੱਲੋਂ ਇਹਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ, ਕੀ ਫੈਸਲਾ ਸੁਣਾਇਆ ਜਾਂਦਾ ਆ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਕੋਈ ਸਾਡਾ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਆ ਕਿ ਕਿਵੇਂ ਕਿਵੇਂ ਦਾ ਕ੍ਰਾਈਮ ਸਾਡੇ ਆਲੇ ਦੁਆਲੇ ਸਾਡੇ ਸਮਾਜ ਦੇ ਵਿੱਚ ਹੋ ਰਿਹਾ ਆ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਤਾਂ ਦੋਸਤੋ, ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜਿਹੜੇ ਮੇਰੇ ਦੋਸਤ ਅੱਜ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਬਾਕੀ ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।